Amritsar ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਅ, ਜਿਹੜਾ ਵਿਅਕਤੀ ਜੋ ਕਿ ਪੀੜਤ ਨੇ, ਉਸ ਦੇ ਵੱਲੋਂ ਦੱਸਿਆ ਗਿਆ ਕਿ ਉਸਦੇ ਬੇਟੇ ਦੇ ਸਿਰ ਤੇ ਸੱਟ ਲੱਗੀ ਹੈ, ਜੋ ਕਿ ਜ਼ਖਮੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਪੂਰਾ ਮਾਮਲਾ ਕਿਸ਼ਤਾਂ ਨੂੰ ਲੈ ਕੇ ਸਾਹਮਣੇ ਆਇਆ ਕਿ ਕਿਸ਼ਤਾਂ ਦੇਣੀਆਂ ਸੀਗੀਆਂ ਘਰ ਦੀਆਂ ਸੀ ਜਾਂ ਫਿਰ ਕਿਸੇ ਹੋਰ ਚੀਜ਼ ਦੀਆਂ, ਤੇ ਇਸੇ ਨੂੰ ਲੈ ਕੇ ਹੀ ਇਹ ਲੜਾਈ ਝਗੜਾ ਹੋਇਆ। ਤੇ ਫਿਰ ਅ, ਪੀੜਤ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਜਿਸਨੇ ਕਿਸ਼ਤਾਂ ਦੇਣੀਆਂ ਸੀ, ਉਸਦੀ ਬੇਟੀ ਦੇ ਵੱਲੋਂ ਵੀ ਉਸਨੂੰ ਫੋਨ ਤੇ ਧਮਕਾਇਆ ਗਿਆ, ਉਸ ਨਾਲ ਲੜਾਈ ਝਗੜਾ ਕੀਤਾ ਗਿਆ। ਫਿਰ ਬੰਦੇ ਲੈ ਕੇ ਬਦਮਾਸ਼ ਜਿਹੜੇ ਲਿਆਂਦੇ ਗਏ ਆ, ਘਰ ਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਗੱਡੀ ਵੀ ਅ, ਜਿਹੜੀ ਉਸਦੀ ਪੂਰੀ ਤਰ੍ਹਾਂ ਭੰਨ ਤੋੜ ਜਿਹੜੀ ਆ ਕੀਤੀ ਗਈ ਹੈ। ਤੇ ਉਸਦੇ ਵੱਲੋਂ ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ ਕਿ ਉਸਨੇ ਉਸ ਤੇ ਵੀ ਹਮਲਾ ਕੀਤਾ, ਬੇਟਾ ਵੀ ਜ਼ਖਮੀ ਹੋਇਆ, ਬੇਟਾ ਹਸਪਤਾਲ ਦੇ ਵਿੱਚ ਦਾਖਲ ਹੈ। ਤੇ ਪੂਰਾ ਮਾਮਲਾ ਕਿਸ਼ਤਾਂ ਨੂੰ ਲੈ ਕੇ ਆ, ਘਰ ਦੀਆਂ ਕਿਸ਼ਤਾਂ ਨੂੰ ਲੈ ਕੇ ਇਹ ਲੜਾਈ ਝਗੜਾ ਜਿਹੜਾ ਹੋਇਆ ਸੀ, ਜਿਸ ਤੇ ਕਿ ਇੱਕ ਧਿਰ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਦੂਜੀ ਧਿਰ ਤੇ ਹਮਲਾ ਕਰ ਦਿੱਤਾ ਗਿਆ। ਕੀ ਇਹ ਪੂਰਾ ਮਾਮਲਾ ਪੀੜਤ ਵੀ ਦੱਸ ਰਿਹਾ ਹੈ, ਤੇ ਪੀੜਤ ਮੂੰਹੋਂ ਵੀ ਸੁਣਦੇ ਹਾਂ ਕਿ ਪੂਰੀ ਜਾਣਕਾਰੀ ਹੈ, ਤੇ ਪੁਲਿਸ ਵੀ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਕੀ ਨਾਮ ਤੇ ਕਿਹੜਾ ਇਲਾਕਾ, ਕੀ ਗੱਲ ਹੋਈ ਹੈ ਜੀ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਮੈਂ ਅਮਨ ਐਵਨੀ ਗਲੀ ਨੰਬਰ ਸੱਤ ਦਾ ਰਹਿਣ ਵਾਲਾ ਜੀ।
ਤੇ ਕੀ ਗੱਲਬਾਤ ਹੋਈ ਭਾਈ?
ਗੱਲਬਾਤ ਇਦਾਂ ਹੋਈ ਹੈ ਜੀ, ਮਕਾਨ ਮੇਰਾ ਸੀ।
ਹੂੰ।
ਮੈਂ ਇਹਨਾਂ ਨੇ ਮਕਾਨ ਇਹਨਾਂ ਨੂੰ ਮੈਂ ਦਿੱਤਾ ਸੀ, ਇਹ ਕਿਸ਼ਤਾਂ ਨਹੀਂ ਤਾਰਦੇ, ਹਰ ਕਿਸ਼ਤਾਂ ਲੇਟ। ਅੱਜ ਵੀ ਮੈਨੂੰ ਬੈਂਕ ਤੋਂ ਫੋਨ ਆਇਆ ਤੇ ਮੈਂ ਇਹਨਾਂ ਦੇ ਪਾਪਾ ਨੂੰ ਫੋਨ ਕੀਤਾ, ਮੈਂ ਵੀ ਇਦਾਂ ਦਾ ਭਾਜੀ ਕਿਸ਼ਤ ਤੁਹਾਡੀ ਟਾਈਮ ਸਿਰ ਨਹੀਂ ਜਾਂਦੀ। ਕਹਿੰਦੇ ਕੱਲ ਤਰ ਜੂਗੀ। ਮੈਂ ਕਿਸ਼ਤ ਤੇ ਅੱਜ ਤਰਨੀ, ਕੱਲ ਦਾ ਕੀ ਮਤਲਬ ਹੋਇਆ?
ਹੂੰ।
ਤੇ ਤੁਸੀਂ ਆਂਦੇ ਇਹਨਾਂ ਨੇ ਆਪਣੀ ਲੜਕੀ ਨੂੰ ਫੋਨ ਕੀਤਾ, ਲੜਕੀ ਨੇ ਮੈਨੂੰ ਫਿਰ ਫੋਨ ਕੀਤਾ ਵੀ ਤੂੰ ਕੌਣ ਨਾ ਸਾਨੂੰ ਕਰਨ ਵਾਲਾ ਫੋਨ ਕਰਨਾ, ਗਾਲੀ ਗਲੋਚ ਕੀਤਾ ਤੇ ਭਰਾ ਨੇ ਮੈਨੂੰ ਫੜ ਕੇ ਫੋਨ ਫੜ ਕੇ ਉਹਦਾ ਤੇ ਮੈਨੂੰ ਉਹਨੇ ਗਾਲਾਂ ਕੱਢੀਆਂ, ਕਹਿੰਦਾ ਗਲੀ 'ਚ ਆ ਮੈਂ ਤੈਨੂੰ ਵੇਖਣਾ।
ਹੂੰ।
ਮੈਂ ਜਾਣੀ ਕਿ ਅੱਧਾ ਘੰਟਾ ਮੈਂ ਘਰ ਨਹੀਂ ਆਇਆ।
ਹੂੰ।
ਮੁੜ ਕੇ ਜਦੋਂ ਮੈਂ ਘਰ ਆਇਆ, ਇੱਥੇ ਪੰਜ ਸੱਤ ਮੁੰਡੇ ਖਲੋਤੇ ਸੀ, ਪੰਜ ਸੱਤ ਮੁੰਡੇ ਖਲੋਤੇ ਸੀ ਤੇ ਆਣ ਕੇ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ। ਹਮਲਾ ਹਮਲਾ ਕਹੀ ਸੀ ਜੀ ਇੱਕ ਕਹੀ ਹੈਗਾ ਸੀ ਤੇ ਇੱਕ ਉਹਨਾਂ ਦੇ ਰੋੜੇ ਰਾੜੇ ਪਏ ਸੀ ਸਾਰੇ ਜੀ।
ਕਿਸ ਚੀਜ਼ ਦੇ ਨਾਲ ਭਾਈ ਹਮਲਾ ਹੋਇਆ ਜੀ ਤੁਹਾਡੇ? ਹੂੰ। ਹੂੰ।
ਅਸੀਂ ਆਪਣੇ ਹਾਂ ਪਿਓ ਪੁੱਤ ਹੈਗਾ, ਮੇਰੇ ਮੁੰਡੇ ਦਾ ਸਾਰਾ ਸਿਰ ਪਾੜ ਗਿਆ ਜੀ ਇੱਥੋਂ, ਉਹਨੂੰ ਹਸਪਤਾਲ ਐਡਮਿਟ ਕੀਤਾ ਹੋਇਆ ਵਾ।
ਹੂੰ।
ਤੇ ਬਾਕੀ ਇਹ ਵੀ ਜੋ ਵੀ ਕਾਨੂੰਨੀ ਕਾਰਵਾਈ ਇਹਨਾਂ ਤੇ ਬਣਦੀ ਹੈ ਜੀ, ਇਹਨਾਂ ਤੇ ਕੀਤੀ ਜਾਵੇ, ਇਨਸਾਫ ਦਿਵਾਇਆ।
ਗੱਲ ਸਿਰਫ ਇਹੀ ਸੀ ਕਿ ਪੈਸੇ ਆਪਣੇ ਜਿਹੜੇ ਮਕਾਨ ਤੇ ਪੈਸੇ
ਮਕਾਨ ਦਾ ਲੋਨ ਸੀਗਾ ਸਾਰਾ, ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ। ਕੋਈ ਐਡੀ ਵੱਡੀ ਗੱਲ ਨਹੀਂ, ਨਾਰਮਲ ਗੱਲ ਹੈ, ਗਲੀ 'ਚ ਅੱਗੇ ਵੀ ਆਮ ਮਤਲਬ ਗੱਲਾਂ ਹੁੰਦੀਆਂ ਸੀ। ਇਹਨਾਂ ਤੇ ਪਹਿਲਾਂ ਵੀ ਇੱਕ ਪਰਚਾ ਹੋ ਚੱਲਿਆ ਸੀ, ਅਜੇ ਵੀ ਉਹਨਾਂ ਤੇ ਹੈਗਾ ਵਾ। ਇਹਨਾਂ ਨੇ ਫਰੋਤੀ ਮੰਗਦੇ ਲੋਕਾਂ ਦੇ ਕੋਲੋਂ। ਮੈਂ ਉਹਨਾਂ ਦਾ ਤੁਹਾਨੂੰ ਐਡਰੈਸ ਦੱਸ ਦੂੰ, ਸਾਰਾ ਕੁਝ ਕਰਦੇ, ਅਜੇ ਵੀ ਉਹ ਪੈਂਡਿੰਗ ਪਿਆ ਹੋਇਆ ਜੀ, ਉਹ ਤੇ ਸੀਪੀ ਸਾਹਿਬ ਦੇ ਦਫ਼ਤਰ ਹੈਗਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ-
ਕਿਸ ਤੁਹਾਡੀ ਕ- ਕਿਸ ਚੀਜ਼ ਤੇ ਕਿਹੜੀ ਕਿਹੜੀ ਜਗ੍ਹਾ ਤੇ ਹਮਲਾ?
ਮੈਂ ਕਿਹਾ ਜੀ ਮੈਂ ਘ- ਘਰ ਸੀ- ਹੈਗਾ ਨਹੀਂ ਸੀ, ਬ- ਬੱਚੇ- ਬੇਟੇ ਨੂੰ ਹਸਪਤਾਲ ਦਾਖਲ ਕਰਾਇਆ ਸੀ। ਉਹਨੂੰ ਕਰਵਾ ਕੇ ਤੇ ਜਦੋਂ ਮੈਂ ਵਾਪਸ ਆ ਰਿਹਾ ਵਾਂ, ਆਣ ਕੇ ਤੇ ਮੈਨੂੰ ਉੱਥੇ ਮਤਲਬ ਰਸਤੇ ਦੇ ਵਿੱਚ ਆਉਂਦਿਆਂ ਇਹ ਮਤਲਬ ਪੈਣ ਲੱਗੇ ਤੇ ਮੈਂ ਭੱਜਿਆ ਵਾਂ। ਮੁੜ ਕੇ ਘਰ ਆਏ ਆ, ਘਰ ਆਣ ਕੇ ਉਹਨਾਂ ਹਮਲਾ ਕੀਤਾ ਜੀ, ਕੋਰਾ ਇੱਟਾਂ ਵੱਟਾਂ ਮਾਰੀਆਂ, ਮੇਰੀ ਗੱਡੀ ਸਾਰੀ ਭੰਨ ਦਿੱਤੀ ਗਈ ਹੈ ਜੀ। ਮੇਰਾ ਬਹੁਤ ਜ਼ਿਆਦਾ ਇਹਨਾਂ ਨੇ ਨੁਕਸਾਨ ਕੀਤਾ। ਜੋ ਵੀ ਮੇਰਾ ਮਤਲਬ ਇਹਨਾਂ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਜੀ, ਉਹ ਹੋਣੀ ਚਾਹੀਦੀ ਹੈ, ਪਰਚਾ ਦਰਜ ਹੋਣਾ ਚਾਹੀਦਾ ਜੀ।
ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਮੌਕੇ ਤੇ ਪੁਲਿਸ ਪਹੁੰਚੀ ਹੈ ਜੀ।
ਹੁਣ ਕਿਸ ਤਰ੍ਹਾਂ ਦੀ ਪੁਲਿਸ ਕੋ ਕਾਰਵਾਈ ਚਾਹੁੰਦੇ ਤੁਸੀਂ?
ਪੁਲਿਸ ਕੋ ਕਾਰਵਾਈ ਚਾਹੁੰਦੇ ਆ ਜੀ, ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਮੈਨੂੰ ਇਨਸਾਫ ਦਿਵਾਉਣਾ ਚਾਹੀਦਾ ਜੀ।
ਕੰਪਲੇਂਟ ਆਈ ਆ ਲੜਾਈ ਝਗੜਾ ਹੋਣ ਦੀ, ਵੈਰੀਫਾਈ ਕਰ ਰਹੇ ਆ।
ਹੂੰ।
ਜਿਹੜਾ ਵੀ ਕਸੂਰਵਾਰ ਪਾਇਆ ਗਿਆ ਤੇ ਸਖਤ ਸਖਤ ਕਾਰਵਾਈ ਜਿਹੜੀ ਆ ਉਹ
ਸਰ, ਹੁਣ ਤੱਕ ਕੀ ਪਤਾ ਲੱਗਾ, ਕੀ ਪਰਿਵਾਰ ਨੇ ਦੱਸਿਆ ਜੀ?
ਕੋਈ ਇਹਨਾਂ ਦਾ ਹੈਗਾ ਕੋਈ ਅ, ਲੜਾਈ ਝਗੜਾ, ਕੋਈ ਪੈਸੇ ਪੂਸੇ ਦਾ ਹੈਗਾ, ਕੋਠੀ ਹੈਗੀ ਕਿਰਾਏ ਤੇ, ਉੱਥੇ ਇਹਨਾਂ ਗੱਲਬਾਤ ਹੋਈ ਹੈ ਕੋਈ ਲੜਾਈ ਝਗੜੇ ਦੀ, ਤੇ ਵੈਰੀਫਾਈ ਕਰ ਰਹੇ ਹਾਂ ਵੀ ਜੋ ਵੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਵੇ।
ਹੂੰ ਹੂੰ ਸਰ, ਉਹਨਾਂ ਦੀ ਗੱਡੀ ਵੀ ਭੰਨੀ ਗਈ ਹੈ ਕੋਈ?
ਹਾਂ, ਉਹਨਾਂ ਨੂੰ ਅਸੀਂ ਵੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ, ਲੇਕਿਨ ਹੁਣ ਕਰੇ ਇਹਨਾਂ ਦੇ ਹੈ ਕੋਈ ਨਹੀਂ, ਫਿਰ ਵੀ ਅਸੀਂ ਜਿਹੜੀ ਕਾਰਵਾਈ ਕਰਕੇ ਤੇ ਉਹਨਾਂ ਨੂੰ ਠੋਸ ਜਿਹੜੀ ਇਹਨਾਂ ਦੇ ਖਿਲਾਫ ਅਮਲ ਚ ਲਿਆਂਦੀ ਜਾਊਗੀ।
ਹੂੰ ਹੂੰ ਸਰ, ਕਿਹਦੇ ਵੱਲੋਂ ਕੰਪਲੇਂਟ ਤੁਹਾਨੂੰ ਮਿਲੀ ਹੈ ਜੀ?
ਮੇਜਰ ਦੇ ਬ੍ਰਦਰ ਵੱਲੋਂ ਮਿਲੀ ਜੀ।
ਹਾਂਜੀ, ਇਹ ਸਰ ਪੱਤਰਕਾਰ ਵੀ ਸੀ, ਪੱਤਰਕਾਰਾਂ ਤੇ ਵੀ ਅਹ, ਘਰ ਤੇ ਜਿਹੜਾ ਹਮਲਾ ਕੀਤਾ ਗਿਆ।
ਹਾਂ ਹਾਂ, ਉਹ ਵੇਖ ਰਹੇ ਹਾਂ, ਉਹਦਾ ਭਰਾ ਜਿਹੜਾ ਮੇਜਰ ਪੱਤਰਕਾਰ।
ਸਰ, ਕਿਸ ਤਰ੍ਹਾਂ ਦੀ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਸਖਤ ਸਖਤ ਕਾਰਵਾਈ ਕੀਤੀ ਜਾਊਗੀ। ਹਾਂ, ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ।
ਸਰ, ਹੁਣ ਘਰ ਤੇ ਰੇਡ ਕੀਤੀ, ਉਹਨਾਂ ਦੇ ਘਰ 'ਚ ਰੇਡ ਕੀਤੀ ਜਾ ਰਹੀ ਹੈ ਜੀ? ਜੀ ਠੀਕ ਸੀਸੀਟੀਵੀ ਵਗੈਰਾ ਕੈਮਰਾ ਸਾਹਮਣੇ?
ਹਾਂ, ਬਿਲਕੁਲ, ਹਾਂ। ਹਾਂਜੀ, ਉਹ ਕਬਜ਼ੇ ਲਿਆ ਜੀ, ਉੱਥੇ ਜਿਹੜਾ ਟ੍ਰੇਸ ਕੀਤੇ ਜਾ ਰਹੇ ਆ ਹਮਲੇ।
Amritsar ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਜਿਹੜਾ ਵਿਅਕਤੀ ਜੋ ਕਿ ਪੀੜਤ ਨੇ ਉਸ ਦੇ ਵੱਲੋਂ ਦੱਸਿਆ ਗਿਆ ਕਿ ਉਸਦੇ ਬੇਟੇ ਦੇ ਸਿਰ ਤੇ ਸੱਟ ਲੱਗੀ ਹੈ, ਜੋ ਕਿ ਜ਼ਖਮੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਪੂਰਾ ਮਾਮਲਾ ਕਿਸ਼ਤਾਂ ਨੂੰ ਲੈ ਕੇ ਸਾਹਮਣੇ ਆਇਆ ਕਿ ਕਿਸ਼ਤਾਂ ਦੇਣੀਆਂ ਸੀਗੀਆਂ ਘਰ ਦੀਆਂ ਸੀ ਜਾਂ ਫਿਰ ਕਿਸੇ ਹੋਰ ਚੀਜ਼ ਦੀਆਂ, ਤੇ ਇਸੇ ਨੂੰ ਲੈ ਕੇ ਹੀ ਇਹ ਲੜਾਈ ਝਗੜਾ ਹੋਇਆ। ਤੇ ਫਿਰ ਪੀੜਤ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਜਿਸਨੇ ਕਿਸ਼ਤਾਂ ਦੇਣੀਆਂ ਸੀ, ਉਸਦੀ ਬੇਟੀ ਦੇ ਵੱਲੋਂ ਵੀ ਉਸਨੂੰ ਫੋਨ ਤੇ ਧਮਕਾਇਆ ਗਿਆ, ਉਸ ਨਾਲ ਲੜਾਈ ਝਗੜਾ ਕੀਤਾ ਗਿਆ। ਫਿਰ ਬੰਦੇ ਲੈ ਕੇ ਬਦਮਾਸ਼ ਜਿਹੜੇ ਲਿਆਂਦੇ ਗਏ ਆ, ਘਰ ਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਗੱਡੀ ਵੀ ਜਿਹੜੀ ਉਸਦੀ ਪੂਰੀ ਤਰ੍ਹਾਂ ਭੰਨ ਤੋੜ ਜਿਹੜੀ ਆ ਕੀਤੀ ਗਈ ਹੈ। ਤੇ ਉਸਦੇ ਵੱਲੋਂ ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ ਕਿ ਉਸਨੇ ਉਸ ਤੇ ਵੀ ਹਮਲਾ ਕੀਤਾ, ਬੇਟਾ ਵੀ ਜ਼ਖਮੀ ਹੋਇਆ, ਬੇਟਾ ਹਸਪਤਾਲ ਦੇ ਵਿੱਚ ਦਾਖਲ ਹੈ। ਤੇ ਪੂਰਾ ਮਾਮਲਾ ਕਿਸ਼ਤਾਂ ਨੂੰ ਲੈ ਕੇ ਆ, ਘਰ ਦੀਆਂ ਕਿਸ਼ਤਾਂ ਨੂੰ ਲੈ ਕੇ ਇਹ ਲੜਾਈ ਝਗੜਾ ਜਿਹੜਾ ਹੋਇਆ ਸੀ, ਜਿਸ ਤੇ ਕਿ ਇੱਕ ਧਿਰ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਦੂਜੀ ਧਿਰ ਤੇ ਹਮਲਾ ਕਰ ਦਿੱਤਾ ਗਿਆ। ਕੀ ਇਹ ਪੂਰਾ ਮਾਮਲਾ ਪੀੜਤ ਵੀ ਦੱਸ ਰਿਹਾ ਹੈ, ਤਾਂ ਪੀੜਤ ਦੇ ਮੂੰਹ ਵੀ ਸੁਣਦੇ ਹਾਂ ਕਿ ਪੂਰੀ ਜਾਣਕਾਰੀ ਹੈ, ਤੇ ਪੁਲਿਸ ਵੀ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਕੀ ਨਾਮ ਤੇ ਕਿਹੜਾ ਇਲਾਕਾ, ਕੀ ਗੱਲ ਹੋਈ ਹੈ ਜੀ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਮੈਂ ਅਮਨ ਐਵਨੀ ਗਲੀ ਨੰਬਰ ਸੱਤ ਦਾ ਰਹਿਣ ਵਾਲਾ ਜੀ।
ਹੂੰ ਤੇ ਕੀ ਗੱਲਬਾਤ ਹੋਈ ਭਾਜੀ ਅੱਜ?
ਗੱਲਬਾਤ ਇਦਾਂ ਹੋਈ ਹੈ ਜੀ, ਮਕਾਨ ਮੇਰਾ ਸੀ, ਮੈਂ ਇਹਨਾਂ ਨੇ ਮਕਾਨ ਇਹਨਾਂ ਨੂੰ ਮੈਂ ਦਿੱਤਾ ਸੀ, ਇਹ ਕਿਸ਼ਤਾਂ ਨਹੀਂ ਤਾਰਦੇ, ਹਰ ਕਿਸ਼ਤਾਂ ਲੇਟ।
ਹੂੰ
ਅੱਜ ਵੀ ਮੈਨੂੰ ਬੈਂਕ ਤੋਂ ਫੋਨ ਆਇਆ ਤੇ ਮੈਂ ਇਹਨਾਂ ਦੇ ਪਾਪਾ ਨੂੰ ਫੋਨ ਕੀਤਾ, ਮੈਂ ਵੀ ਇਦਾਂ ਦਾ ਭਾਜੀ ਕਿਸ਼ਤ ਤੁਹਾਡੀ ਟਾਈਮ ਸਿਰ ਨਹੀਂ ਜਾਂਦੀ, ਕਹਿੰਦੇ ਕੱਲ੍ਹ ਤਰ ਜੂਗੀ। ਮੈਂ ਕਿਸ਼ਤ ਤੇ ਅੱਜ ਤਰਨੀ, ਕੱਲ੍ਹ ਦਾ ਕੀ ਮਤਲਬ ਹੋਇਆ?
ਹੂੰ
ਤੇ ਤੁਸੀਂ ਆਂਦੇ ਇਹਨਾਂ ਨੇ ਆਪਣੀ ਲੜਕੀ ਨੂੰ ਫੋਨ ਕੀਤਾ, ਲੜਕੀ ਨੇ ਮੈਨੂੰ ਫਿਰ ਫੋਨ ਕੀਤਾ ਵੀ ਤੂੰ ਕੌਣ ਹੋਣਾ ਸਾਨੂੰ ਕਰਨ ਵਾਲਾ, ਫੋਨ ਕਰਨਾ, ਗਾਲੀ ਗਲੋਚ ਕੀਤਾ ਤੇ ਭਰਾ ਨੇ ਮੈਨੂੰ ਫੜ ਕੇ ਫੋਨ ਫੜ ਕੇ ਉਹਦਾ ਤੇ ਮੈਨੂੰ ਉਹਨੇ ਗਾਲਾਂ ਕੱਢੀਆਂ, ਕਹਿੰਦਾ ਗਲੀ 'ਚ ਆ ਮੈਂ ਤੈਨੂੰ ਵੇਖਣਾ।
ਹੂੰ
ਮੈਂ ਯਾਨੀ ਕਿ ਅੱਧਾ ਘੰਟਾ ਮੈਂ ਘਰ ਨਹੀਂ ਆਇਆ।
ਹੂੰ ਹੂੰ
ਮੁੜ ਕੇ ਜਦੋਂ ਮੈਂ ਘਰ ਆਇਆ ਇੱਥੇ ਪੰਜ ਸੱਤ ਮੁੰਡੇ ਖਲੋਤੇ ਸੀ, ਪੰਜ ਸੱਤ ਮੁੰਡੇ ਖਲੋਤੇ ਸੀ ਤੇ ਆਣ ਕੇ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ। ਹਮਲਾ ਹਮਲਾ ਕਹੀ ਸੀ ਜੀ, ਇੱਕ ਕਹੀ ਹੈਗਾ ਸੀ ਤੇ ਇੱਕ ਉਹਨਾਂ ਦੇ ਰੋੜੇ ਰਾੜੇ ਪਏ ਸੀ ਸਾਰੇ ਜੀ।
ਕਿ ਕਿਸ ਚੀਜ਼ ਦੇ ਨਾਲ ਭਾਈ ਹਮਲਾ ਹੋਇਆ ਜੀ ਤੁਹਾਡੇ? ਹੂੰ
ਅਸੀਂ ਆਪਣੇ ਹਾਂ ਪਿਓ ਪੁੱਤ ਹੈਗਾ, ਮੇਰੇ ਮੁੰਡੇ ਦਾ ਸਾਰਾ ਸਿਰ ਪਾੜ ਗਿਆ ਜੀ ਇੱਥੋਂ, ਉਹਨੂੰ ਹਸਪਤਾਲ ਐਡਮਿਟ ਕੀਤਾ ਹੋਇਆ ਵਾ।
ਹੂੰ ਹੂੰ
ਤੇ ਬਾਕੀ ਇਹ ਵੀ ਜੋ ਵੀ ਕਾਨੂੰਨੀ ਕਾਰਵਾਈ ਇਹਨਾਂ ਤੇ ਬਣਦੀ ਹੈ ਜੀ ਇਹਨਾਂ ਤੇ ਕੀਤੀ ਜਾਵੇ, ਇਨਸਾਫ ਦਿਵਾਇਆ ਜਾਵੇ।
ਗੱਲ ਗੱਲ ਸਿਰਫ ਇਹੀ ਸੀ ਕਿ ਪੈਸੇ ਆਪਣੇ ਜਿਹੜੇ ਮਕਾਨ ਤੇ ਪੈਸੇ
ਮਕਾਨ ਦਾ ਲੋਨ ਸੀਗਾ ਸਾਰਾ, ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਕੋਈ ਐਡੀ ਵੱਡੀ ਗੱਲ ਨਹੀਂ, ਨੋਰਮਲ ਗੱਲ ਹੈ, ਗਲੀ 'ਚ ਅੱਗੇ ਵੀ ਆਮ ਮਤਲਬ ਗੱਲਾਂ ਹੁੰਦੀਆਂ ਸੀ। ਇਹਨਾਂ ਤੇ ਪਹਿਲਾਂ ਵੀ ਇੱਕ ਪਰਚਾ ਹੋ ਚੱਲਿਆ ਸੀ, ਅਜੇ ਵੀ ਉਹਨਾਂ ਤੇ ਹੈਗਾ ਵਾ। ਇਹਨਾਂ ਨੇ ਫਰੋਤੀ ਮੰਗਦੇ ਲੋਕਾਂ ਦੇ ਕੋਲੋਂ। ਮੈਂ ਉਹਨਾਂ ਦਾ ਤੁਹਾਨੂੰ ਐਡਰੈਸ ਦੱਸ ਦੂੰ, ਸਾਰਾ ਕੁਝ ਕਰਦੇ, ਅਜੇ ਵੀ ਉਹ ਪੈਂਡਿੰਗ ਪਿਆ ਹੋਇਆ ਜੀ, ਉਹ ਤੇ ਸੀਪੀ ਸਾਹਿਬ ਦੇ ਦਫ਼ਤਰ ਹੈਗਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ
ਕਿਸ ਤੁਹਾਡੀ ਕ- ਕਿਸ ਚੀਜ਼ ਤੇ ਕਿਹੜੀ ਕਿਹੜੀ ਜਗ੍ਹਾ ਤੇ ਹਮਲਾ ਹੋਇਆ?
ਮੈਂ ਕਿਹਾ ਜੀ ਮੈਂ ਘ- ਘਰ ਸੀ- ਹੈਗਾ ਨਹੀਂ ਸੀ, ਬ- ਬੱਚੇ- ਬੇਟੇ ਨੂੰ ਹਸਪਤਾਲ ਦਾਖਲ ਕਰਾਇਆ ਸੀ, ਉਹਨੂੰ ਕਰਵਾ ਕੇ ਤੇ ਜਦੋਂ ਮੈਂ ਵਾਪਸ ਆ ਰਿਹਾ ਵਾਂ, ਆਣ ਕੇ ਤੇ ਮੈਨੂੰ ਉੱਥੇ ਮਤਲਬ ਰਸਤੇ ਦੇ ਵਿੱਚ ਆਉਂਦਿਆਂ ਇਹ ਮਤਲਬ ਪੈਣ ਲੱਗੇ ਤੇ ਮੈਂ ਭੱਜਿਆ ਵਾਂ, ਮੁੜ ਕੇ ਘਰ ਆਏ ਆ, ਘਰ ਆਣ ਕੇ ਉਹਨਾਂ ਹਮਲਾ ਕੀਤਾ ਜੀ, ਕੋਰਾ ਇੱਟਾਂ ਵੱਟਾਂ ਮਾਰੀਆਂ, ਮੇਰੀ ਗੱਡੀ ਸਾਰੀ ਭੰਨ ਦਿੱਤੀ ਗਈ ਹੈ ਜੀ। ਮੇਰਾ ਬਹੁਤ ਜ਼ਿਆਦਾ ਇਹਨਾਂ ਨੇ ਨੁਕਸਾਨ ਕੀਤਾ। ਜੋ ਵੀ ਮੇਰਾ ਮਤਲਬ ਇਹਨਾਂ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਜੀ, ਉਹ ਹੋਣੀ ਚਾਹੀਦੀ ਹੈ, ਪਰਚਾ ਦਰਜ ਹੋਣਾ ਚਾਹੀਦਾ ਜੀ।
ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਮੌਕੇ ਤੇ ਪੁਲਿਸ ਪਹੁੰਚੀ ਹੈ ਜੀ।
ਹੁਣ ਕਿਸ ਤਰ੍ਹਾਂ ਦੀ ਪੁਲਿਸ ਤੋਂ ਕਾਰਵਾਈ ਚਾਹੁੰਦੇ ਤੁਸੀਂ?
ਪੁਲਿਸ ਕੋ ਕਾਰਵਾਈ ਚਾਹੁੰਦੇ ਆ ਜੀ, ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਮੈਨੂੰ ਇਨਸਾਫ ਦਿਵਾਉਣਾ ਚਾਹੀਦਾ ਜੀ।
ਕੰਪਲੇਂਟ ਆਈ ਆ ਲੜਾਈ ਝਗੜਾ ਹੋਣ ਦੀ, ਵੈਰੀਫਾਈ ਕਰ ਰਹੇ ਆ।
ਹੂੰ ਹੂੰ
ਜਿਹੜਾ ਵੀ ਕਸੂਰਵਾਰ ਪਾਇਆ ਗਿਆ ਤੇ ਸਖਤ ਸਖਤ ਕਾਰਵਾਈ ਜਿਹੜੀ ਆ ਅਮਲ ਚ ਲਿਆਂਦੀ ਜਾਊ।
ਸਰ, ਹੁਣ ਤੱਕ ਕੀ ਪਤਾ ਲੱਗਾ, ਕੀ ਪਰਿਵਾਰ ਨੇ ਦੱਸਿਆ ਜੀ?
ਕੋਈ ਇਹਨਾਂ ਦਾ ਹੈਗਾ ਕੋਈ ਅ, ਲੜਾਈ ਝਗੜਾ, ਕੋਈ ਪੈਸੇ ਪੂਸੇ ਦਾ ਹੈਗਾ, ਕੋਠੀ ਹੈਗੀ ਕਿਰਾਏ ਤੇ, ਉੱਥੇ ਇਹਨਾਂ ਗੱਲਬਾਤ ਹੋਈ ਹੈ ਕੋਈ ਲੜਾਈ ਝਗੜੇ ਦੀ, ਤੇ ਵੈਰੀਫਾਈ ਕਰ ਰਹੇ ਹਾਂ ਵੀ ਜੋ ਵੀ ਬਣਦੀ ਕਾਰਵਾਈ ਆ ਅਮਲ ਚ ਲਿਆਂਦੀ ਜਾਊ।
ਹੂੰ ਹੂੰ ਸਰ, ਉਹਨਾਂ ਦੀ ਗੱਡੀ ਵੀ ਭੰਨੀ ਗਈ ਹੈ ਕੋਈ?
ਹਾਂ, ਉਹਨਾਂ ਅਸੀਂ ਵੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ, ਲੇਕਿਨ ਹੁਣ ਕਰੇ ਇਹਨਾਂ ਦੇ ਹੈ ਕੋਈ ਨਹੀਂ, ਫਿਰ ਵੀ ਅਸੀਂ ਜਿਹੜੀ ਕਾਰਵਾਈ ਕਰਕੇ ਤੇ ਇਹਨਾਂ ਨੂੰ ਠੋਸ ਜਿਹੜੀ ਇਹਨਾਂ ਦੇ ਖਿਲਾਫ ਅਮਲ ਚ ਲਿਆਂਦੀ ਜਾਊਗੀ।
ਹੂੰ ਹੂੰ ਸਰ, ਕਿਹਦੇ ਵੱਲੋਂ ਕੰਪਲੇਂਟ ਤੁਹਾਨੂੰ ਮਿਲੀ ਹੈ ਜੀ?
ਇਹ ਮੇਜਰ ਦੇ ਬ੍ਰਦਰ ਵੱਲੋਂ ਮਿਲੀ ਜੀ।
ਹਾਂਜੀ, ਇਹ ਸਰ ਪੱਤਰਕਾਰ ਵੀ ਸੀ, ਪੱਤਰਕਾਰਾਂ ਤੇ ਵੀ ਅਹ, ਘਰ ਤੇ ਜਿਹੜਾ ਹਮਲਾ ਕੀਤਾ ਗਿਆ।
ਹਾਂ ਹਾਂ, ਉਹ ਵੇਖ ਰਹੇ ਹਾਂ, ਉਹਦਾ ਭਰਾ ਜਿਹੜਾ ਮੇਜਰ ਪੱਤਰਕਾਰ।
ਸਰ, ਕਿਸ ਤਰ੍ਹਾਂ ਦੀ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਸਖਤ ਸਖਤ ਕਾਰਵਾਈ ਕੀਤੀ ਜਾਊਗੀ, ਹਾਂ, ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ।
ਸਰ, ਹੁਣ ਘਰ ਤੇ ਰੇਡ ਕੀਤੀ ਉਹਨਾਂ ਦੇ ਘਰ 'ਚ ਰੇਡ ਕੀਤੀ ਜਾ ਰਹੀ ਹੈ ਜੀ? ਜੀ ਠੀਕ।
ਹਾਂ, ਬਿਲਕੁਲ, ਹਾਂ।
ਵਗੈਰਾ ਕੈਮਰਾ ਸਾਹਮਣੇ ਵਿੱਚ।
ਹਾਂਜੀ, ਉਹ ਕਬਜ਼ੇ ਲਿਆ ਜੀ, ਉੱਥੇ ਜਿਹੜਾ ਟ੍ਰੇਸ ਕੀਤੇ ਜਾ ਰਹੇ ਆ ਹੁਣ।